ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਸੂਟਸ ਬਹੁਤ ਸੋਹਣੇ ਲੈ ਕੇ ਆਏ ਹਾਂ, ਦੇਖ ਰਹੇ ਹੈਗੇ ਹੋ ਤੁਸੀਂ, ਬਹੁਤ ਹੀ ਪਿਆਰੇ ਪਿਆਰੇ ਸੂਟਸ ਨੇ। ਪ੍ਰਾਈਸ ਮੈਂਸ਼ਨ ਹੈ। ਸ਼ਿਮਰ ਦਾ ਸੂਟ ਹੈ, ਵੈਲਵਟ ਦੀ ਬਾਟਮ ਹੈ, ਇਹਦੇ ਨਾਲ ਔਰਗੈਂਜ਼ਾ ਦੁਪੱਟਾ ਸੀਗਾ। ਇਹ ਪੇਅਰ ਪਿਓਰ ਮਸਲੀਨ ਕਾਟਨ ਦਾ ਸੂਟ ਰਹਿਣ ਵਾਲਾ ਹੈ। ਇਹ ਕਰੇਪ ਦਾ ਸੂਟ ਰਹਿਣ ਵਾਲਾ ਹੈਗਾ। ਪ੍ਰਾਈਸ ਬਹੁਤ ਹੀ ਲੋ ਨੇ ਜੀ ਇਸ ਵਾਰ। ਮਸਲੀਨ ਕਾਟਨ ਦੇ ਸੂਟ, ਦੁਪੱਟਾ ਹੈਗਾ ਬਹੁਤ ਹੀ ਪਿਆਰਾ ਜਿਹਾ। ਨੈਕਸਟ ਹੈਗਾ ਜੀ ਕੈਮਰਿਕ ਕਾਟਨ ਦੇ ਸੂਟ, ਨਾਲ ਦੁਪੱਟੇ ਬਹੁਤ ਹੀ ਪਿਆਰੇ, ਉੱਪਰ ਲੇਸ ਵਰਕ ਕੀਤਾ ਹੋਇਆ ਨੀਚੇ, ਬਹੁਤ ਹੀ ਸੋਹਣਾ। ਇਹ ਸੂਟ ਤੁਹਾਨੂੰ ਗਿਆਰਾਂ ਸੌ ਦੇ ਦੋ ਮਿਲਣਗੇ। ਆਫਰ ਦੇ ਵਿੱਚ ਹੈ ਜੀ, ਰੱਖੜੀ ਤੇ ਆਫਰ ਲਾ ਦਿੱਤੀ ਗਈ ਹੈਗੀ ਹੈ ਐਂਡ ਸਮਰ ਕਲੀਅਰੈਂਸ ਸੇਲ ਵੀ ਲੱਗ ਚੁੱਕੀ ਹੈ ਆਲਮੋਸਟ ਹੁਣ, ਕਿਉਂਕਿ ਨਵਾਂ ਸਟਾਕ ਘੱਟ ਆਏਗਾ, ਪੁਰਾਣੇ ਪੁਰਾਣਾ ਸਟਾਕ ਆਪਾਂ ਕੱਢਾਂਗੇ ਤਾਂ ਘੱਟ ਪ੍ਰਾਈਸ ਦੇ ਵਿੱਚ। ਇਹ ਸਿੰਗਲ ਸੂਟ ਦਾ ਪ੍ਰਾਈਸ ਅੱਠ ਸੌ, ਨੌ ਸੌ ਸੀ, ਅੱਜ ਆਪਾਂ ਤੁਹਾਨੂੰ ਗਿਆਰਾਂ ਸੌ ਦੇ ਦੋ ਸੂਟ ਦੇ ਰਹੇ ਹੈਗੇ ਆ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਜਲਦੀ ਕਰ ਸਕਦੇ ਹੈਗੇ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆ, ਬਹੁਤ ਹੀ ਸੋਹਣੇ ਸੋਹਣੇ ਸੂਟ ਹੈ ਜੀ। ਇਹ ਕੈਮਰਿਕ ਕਾਟਨ ਦੀ ਕਲੈਕਸ਼ਨ ਰਹਿਣ ਵਾਲੀ ਹੈ। ਦੁਪੱਟੇ ਵੀ ਮਲਮਲ ਦੇ ਨੇ, ਪਿਓਰ ਮਲ ਕਾਟਨ ਦੇ ਦੁਪੱਟੇ ਨੇ, ਨਾਲ ਇਹਨਾਂ ਨੂੰ ਲੇਸਿਸ ਲੱਗੀਆਂ ਹੋਈਆਂ ਨੇ ਦੁਪੱਟਿਆਂ ਨੂੰ। ਬਹੁਤ ਹੀ ਸੋਹਣੇ ਸੂਟਸ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਕਲਰ ਹੈਗੇ ਆ। ਟਰੈਂਡਿੰਗ 'ਚ ਚੱਲਣ ਵਾਲੇ ਸੂਟਸ ਹੈ ਜੀ, ਬਿਲਕੁਲ ਟਰੈਂਡ ਦੇ ਵਿੱਚ, ਬਹੁਤ ਜ਼ਿਆਦਾ ਇਹ ਸੂਟ ਟਰੈਂਡ ਦੇ ਵਿੱਚ ਜਾ ਰਹੇ ਹੈ ਇਸ ਵਾਰ। ਇਹ ਵੀ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ। ਕਲਰਸ ਦੇਖੋ ਬਹੁਤ ਸੋਹਣੇ। ਇਹ ਮਾਡਲ ਪਿਕ ਰੈਫਰੈਂਸ ਦੇ ਲਈ। ਸਾਰੇ ਸੂਟ ਬਹੁਤ ਹੀ ਪਿਆਰੇ ਨੇ, ਬਹੁਤ ਹੀ ਸੋਹਣੇ ਕਲਰਸ ਨੇ ਸਭ ਦੇ। ਇਹ ਜੋ ਆਫਰ ਦੇ ਵਿੱਚ ਲਾਏ ਹੁੰਦੇ ਆ, ਬਹੁਤ ਛੇਤੀ ਸੇਲ ਹੋ ਜਾਂਦੇ ਨੇ, ਸੋ ਜਲਦੀ ਤੋਂ ਜਲਦੀ ਆਰਡਰ ਕਰਨ ਨੂੰ ਟਰਾਈ ਕਰਿਆ ਜੇ। ਜਿਸ ਨੇ ਵੀ ਜਿਹੜਾ ਸੂਟ ਲੈਣਾ, ਜਲਦੀ ਲੈ ਸਕਦੇ ਹੋ। ਸਿੰਗਲ ਸੂਟ ਦਾ ਆਰਡਰ ਪਲੇਸ ਨਹੀਂ ਹੋਏਗਾ, ਇਹ ਟੂ ਹੀ ਲੈਣੇ ਪੈਣਗੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਕਰ ਸਕਦੇ ਹੋ। ਨੰਬਰ ਸਕਰੀਨ ਤੇ ਮੈਂਸ਼ਨ ਕੀਤਾ ਹੋਇਆ ਹੈ। ਬਹੁਤ ਹੀ ਪਿਆਰੇ ਜਿਹੇ ਕਲਰ ਆ ਸਾਰੇ, ਲਾਈਟ ਸ਼ੇਡਸ ਵੀ ਹੈ ਐਂਡ ਡਾਰਕ ਸ਼ੇਡਸ ਵੀ ਹੈ। ਮੈਰਿਡ ਗਰਲਸ ਹੈ ਜਿਹੜੇ, ਉਹ ਡਾਰਕ ਸ਼ੇਡ ਲੈ ਸਕਦੀਆਂ ਨੇ, ਨਾਈਟ ਵੀਅਰ ਲਈ ਯੂਜ਼ ਕਰ ਸਕਦੀਆਂ ਨੇ। ਕਾਟਨ ਦੇ ਸੂਟਸ ਘਰ ਪਾਉਣ ਲਈ ਆਪਣੇ ਇਹ ਸੂਟ ਆਪਾਂ ਯੂਜ਼ ਕਰ ਸਕਦੇ ਹਾਂ ਜਾਂ ਦੇਣ ਲੈਣ ਲਈ ਵੀ ਯੂਜ਼ ਕਰ ਸਕਦੇ ਹਾਂ। ਬਾਕੀ ਐਡੀ ਗੱਲ ਨਹੀਂ ਹੈਗੀ, ਬਹੁਤ ਸੋਹਣੇ ਨੇ। ਤੁਸੀਂ ਬਾਹਰ ਵੀ, ਆਫਿਸ, ਕਾਲਜ, ਕਿਤੇ ਵੀ ਵੀਅਰ ਕਰ ਸਕਦੇ ਹੋ। ਬਹੁਤ ਅੱਛੀ ਕਲੈਕਸ਼ਨ ਹੈ, ਗਰਮੀਆਂ ਦੇ ਲਈ ਬੈਸਟ ਹੈਗੀ ਹੈ। Simple sober, light weight cotton, ਮਲ ਕਾਟਨ ਦੇ ਦੁਪੱਟੇ। ਇਹ ਬਹੁਤ ਹੀ ਸੋਹਣਾ ਕੈਮਰਿਕ ਕਾਟਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਨੈਕਸਟ ਇਹ ਵੀ ਕਾਟਨ ਦੇ ਸੂਟ ਨੇ, ਉੱਪਰ ਇਹਨਾਂ ਦੇ ਚਿਕਨਕਾਰੀ ਦਾ ਵਰਕ ਕੀਤਾ ਹੋਇਆ ਹੈਗਾ, ਨੈਕ ਬਣਿਆ ਹੁੰਦਾ, ਨੈਕ ਤੇ ਐਮਬ੍ਰੋਇਡਰੀ ਹੁੰਦੀ ਹੈ, ਪ੍ਰਿੰਟਡ ਬਾਟਮ ਹੈਗੀ ਹੈ, ਪ੍ਰਿੰਟਡ ਹੀ ਨਾਲ ਦੁਪੱਟਾ ਰਹਿਣ ਵਾਲਾ ਹੈਗਾ। ਕਾਟਨ ਦੇ ਸੂਟਸ ਨੇ ਬਹੁਤ ਹੀ ਪਿਆਰੇ। ਇਹ ਸਾਰੇ ਹੀ ਤੁਸੀਂ ਗਿਆਰਾਂ ਸੌ ਦੇ ਦੋ ਸੂਟ ਲੈ ਸਕਦੇ ਹੈਗੇ ਹੋ। ਇਹ ਛੇ ਨੌਂ ਅੱਠ ਦਾ ਹੈਗਾ। ਨੈਕਸਟ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਰੇਪ ਦੇ ਸੂਟ ਨੇ, ਪਿਓਰ ਕਰੇਪ ਦੇ ਸੂਟ, ਪਾਰਟੀ ਵੇਅਰ ਕਲੈਕਸ਼ਨ। ਹੁਣ ਸਰਦੀਆਂ ਸਟਾਰਟ ਹੋਣ ਜਾ ਰਹੀਆਂ ਨੇ, ਫੈਸਟੀਵਲ ਸੀਜ਼ਨ ਵੀ ਸਟਾਰਟ ਹੋਣ ਜਾ ਰਿਹਾ, ਇਸ ਲਈ ਆਪਾਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਨੇ। ਇਹ ਆਪਣੇ ਕੋਲ ਰੈਡੀ ਪਏ ਸਟਾਕ। ਬਹੁਤ ਹੀ ਪਿਆਰੇ ਕਲਰ ਹੈ ਇਸ ਵਿੱਚ, ਤੁਸੀਂ ਦੇਖ ਸਕਦੇ ਹੋ, ਹਰ ਕਲਰ ਹੀ ਰੈਡੀ ਕੀਤਾ ਗਿਆ ਹੈ। ਅਗਰ ਤੁਸੀਂ ਕੋਈ ਹੋਰ ਕਲਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੈਗੇ। ਇਹ ਬਹੁਤ ਹੀ ਸੋਹਣਾ ਨੈਕ ਤੇ ਹੈਂਡ ਵਰਕ ਹੈ, ਸਲੀਵਸ ਤੇ ਹੈਂਡ ਵਰਕ ਕੀਤਾ ਹੋਇਆ, ਬੋਟਮ ਤੇ ਵੀ ਹੈਂਡ ਵਰਕ ਕੀਤਾ ਹੋਇਆ। ਫੁੱਲ ਹੈਵੀ ਸੂਟ, ਨਾਲ ਦੁਪੱਟੇ ਨੂੰ ਵੀ ਪੂਰੀ ਲੇਸਿਸ ਲਗਾ ਕੇ ਗੋਟਾ ਪੱਤੀ ਦਾ ਵਰਕ ਕੀਤਾ ਗਿਆ ਹੈਗਾ। ਕਲਰਸ ਇਸ ਵਿੱਚ ਬਹੁਤ ਹੀ ਪਿਆਰੇ ਤੁਹਾਨੂੰ ਮਿਲ ਜਾਣਗੇ, ਦੇਖ ਸਕਦੇ ਹੈਗੇ ਹੋ ਤੁਸੀਂ ਕਲਰ ਰੈੱਡ, ਮਹਿਰੂਨ, ਮੈਜੈਂਟਾ, ਬਹੁਤ ਹੀ ਪਿਆਰੇ ਬ੍ਰਾਈਡਲ ਸ਼ੇਡਸ ਆ ਇਹ। ਬ੍ਰਾਈਡਲ ਸੂਟਸ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਦੇਖੋ, ਮੈਜੈਂਟਾ ਸ਼ੇਡ ਬਹੁਤ ਹੀ ਸੋਹਣਾ। ਨੈਕਸਟ ਇਸ ਕਲਰ ਬੜਾ ਪਿਆਰਾ ਕਲਰ ਹੈ, ਪਿੰਕ ਕਲਰ, ਬਹੁਤ ਹੀ ਸੋਹਣਾ। ਨੈਕਸਟ ਹੈਗਾ ਇਸ ਵਿੱਚ ਸੀ ਗ੍ਰੀਨ ਕਲਰ। ਦੇਖੋ ਕਿੰਨੇ ਸੋਹਣੇ ਸ਼ੇਡ ਹੈ। ਆਲਮੋਸਟ ਆਪਾਂ ਸਾਰੇ ਹੀ ਸ਼ੇਡ ਇਹਦੇ ਵਿੱਚ ਰੈਡੀ ਕੀਤੇ ਨੇ। ਅਗਰ ਫਿਰ ਵੀ ਤੁਹਾਨੂੰ ਲੱਗਦਾ ਨਹੀਂ, ਤੁਸੀਂ ਕਰਵਾ ਸਕਦੇ ਹੋ। ਨਾਲ ਬੋਟਮ ਹੈ ਜਿਹੜੀ ਸਿਲਕ ਦੀ ਰਹਿਣ ਵਾਲੀ ਹੈਗੀ ਹੈ ਜੀ, ਕਈਆਂ ਦੇ ਨਾਲ ਸਿਲਕ ਦੀ ਬੋਟਮ ਰੈਡੀ ਹੋਏਗੀ, ਬਹੁਤ ਹੀ ਸੋਹਣੀ। ਕਈਆਂ ਦਾ ਆਲ ਓਵਰ ਹੀ ਕਰੇਪ ਫੈਬਰਿਕ ਰਹਿਣ ਵਾਲਾ ਹੈਗਾ, ਔਰੇਂਜ ਕਲਰ। ਨੈਕਸਟ ਹੈ ਪਰਪਲ ਸ਼ੇਡ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣੀ ਲੇਸਿਸ ਲਗਾਈ ਹੋਈ ਹੈ। ਪਰਪਲ ਸ਼ੇਡ ਦਾ ਬਹੁਤ ਟ੍ਰੈਂਡ ਰਿਹਾ ਸੀ ਲਾਸਟ ਵਿੰਟਰ। ਨੈਕਸਟ ਹੈ ਇਹ ਵੀ ਨਿਊ ਜਿਹਾ ਸ਼ੇਡ ਹੈਗਾ ਗਾਜਰੀ ਟੋਨ ਦੇ ਵਿੱਚ, ਇਹ ਰੈੱਡ ਕਲਰ। ਤਾਂ ਸਾਰੇ ਹੀ ਕਲਰ ਬਹੁਤ ਹੀ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ। ਇਹ ਹੋਟ ਪਿੰਕ ਟੋਨ ਦੇ ਵਿੱਚ ਹੈਗਾ। ਨੈਕਸਟ ਹੈਗਾ ਮਹਿੰਦੀ ਸ਼ੇਡ, ਦੇਖੋ ਬਹੁਤ ਹੀ ਪਿਆਰੇ। ਇਹ 'ਚ ਕੁਛ ਸੂਟ ਸ਼ਿਮਰ ਦੇ ਉੱਪਰ ਵੀ ਰੈਡੀ ਕੀਤੇ ਹੋਏ ਸੀਗੇ ਆਪਾਂ। ਨੈਕਸਟ ਹੈਗੇ ਕਾਟਨ ਦੇ ਸੂਟ ਤੁਸੀਂ ਦੇਖ ਰਹੇ ਹੈਗੇ ਜਿਹੜੇ, ਇਹਨਾਂ ਦਾ ਪ੍ਰਾਈਸ ਹੈਗਾ ਪੰਜ ਸੌ ਨੱਬੇ ਰੁਪਏ। ਪੰਜ ਸੌ ਨੱਬੇ ਪ੍ਰਾਈਸ ਰਹਿਣ ਵਾਲਾ। ਸ਼ਰਟ ਢਾਈ ਮੀਟਰ, ਢਾਈ ਮੀਟਰ ਬਾਟਮ ਤੇ ਢਾਈ ਮੀਟਰ ਹੀ ਦੁਪੱਟਾ ਰਹੇਗਾ। ਮਲ ਕੋਟਨ ਦਾ, ਪਿਓਰ ਕਾਟਨ ਦਾ ਇਹ ਫੈਬਰਿਕ ਰਹੇਗਾ। ਬਹੁਤ ਹੀ ਸੋਹਣੇ ਕਲਰ ਡਿਜ਼ਾਈਨ ਹੈ ਇਸ ਵਿੱਚ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਕਲਰ ਆਪਸ਼ਨਸ ਮਿਲ ਜਾਣਗੀਆਂ ਤੁਹਾਨੂੰ ਬਹੁਤ ਜ਼ਿਆਦਾ। ਐਵੇਂ ਦੇ ਹੋਰ ਵੀ ਬਹੁਤ ਸਾਰੀ ਕਲੈਕਸ਼ਨ ਦੇ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, WhatsApp ਵਾਲੇ ਗਰੁੱਪ ਤੇ ਐਡ ਹੋ ਸਕਦੇ ਹੋ, WhatsApp ਤੇ ਸਾਡੇ ਨਾਲ ਐਡ ਹੋ ਕੇ ਡੇਲੀ ਸਟੇਟਸ ਦੇਖ ਸਕਦੇ ਹੈਗੇ, ਕਿਉਂਕਿ ਵੀਡੀਓ ਦੇ ਵਿੱਚ ਸਭ ਕੁਝ ਦਿਖਾਉਣਾ ਪੋਸੀਬਲ ਨਹੀਂ ਹੁੰਦਾ। ਅਗਰ ਕਿਸੇ ਵੀ ਲੜਕੀ ਨੇ, ਲੜਕੇ ਨੇ, ਗਰਲਸ ਨੇ, ਹਾਊਸ ਵਾਈਫ ਨੇ ਰੀਸੇਲਿੰਗ ਦਾ ਵਰਕ ਕਰਨਾ ਹੋਵੇ, ਘਰ ਬੈਠ ਕੇ ਤੁਸੀਂ ਵੀ ਸੂਟਸ ਦਾ ਵਰਕ ਕਰਨਾ ਚਾਹੁੰਦੇ ਹੋ, ਜ਼ੀਰੋ ਇਨਵੈਸਟਮੈਂਟ, ਬਿਨਾਂ ਪੈਸੇ ਲਗਾਏ, ਤੁਸੀਂ ਵੀ ਅਗਰ ਫ੍ਰੀ ਹੋ ਤਾਂ ਤੁਸੀਂ ਵੀ ਸੂਟਸ ਦਾ ਕੰਮ ਔਨਲਾਈਨ ਕਰ ਸਕਦੇ ਹੋ ਬਿਨਾਂ ਪੈਸੇ ਲਗਾਏ।
ਇਸ ਲਈ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡੀ ਟੀਮ ਟੀਮ ਤੁਹਾਨੂੰ ਜਲਦੀ ਹੀ ਆਨਸਰ ਦੇਵੇਗੀ, ਤਾਂ ਤੁਹਾਨੂੰ ਕੰਮ ਬਾਰੇ ਪੂਰੀ ਨੌਲੇਜ ਦਿੱਤੀ ਜਾਏਗੀ ਵੀ ਤੁਸੀਂ ਔਨਲਾਈਨ ਕੰਮ ਕਿਵੇਂ ਸਟਾਰਟ ਕਰ ਸਕਦੇ ਹੈਗੇ ਹੋ। ਅਗਰ ਤੁਸੀਂ ਵੀ ਇੰਟਰਸਟਿਡ ਹੋ ਤਾਂ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਸਾਡੇ ਨਾਲ ਐਡ ਹੋ ਸਕਦੇ ਹੈਗੇ ਹੋ। ਇਹ ਦੇਖੋ, ਬਹੁਤ ਹੀ ਪਿਆਰੇ ਸੂਟ ਕਾਟਨ ਦੇ ਰਹਿਣ ਵਾਲੇ ਨੇ, ਡਿਜੀਟਲ ਪ੍ਰਿੰਟਡ ਦੁਪੱਟੇ ਨੇ। ਇਹ ਕਾਟਨ ਦਾ ਸੂਟ ਢਾਈ ਮੀਟਰ ਢਾਈ ਮੀਟਰ ਸ਼ਰਟ ਬਾਟਮ ਵਾਲਾ। ਇਹ 'ਚ ਮਹਿਰੂਨ ਸ਼ੇਡ, ਮਸਟਰਡ ਸ਼ੇਡ, ਸਾਰੇ ਕਲਰ ਬਹੁਤ ਹੀ ਪਿਆਰੇ ਨੇ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਹੈ। ਕਿਤੇ ਵੀ ਤੁਸੀਂ ਬੈਠ ਕੇ ਆਰਡਰ ਕਰ ਸਕਦੇ ਹੋ, ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਕਿਸੇ ਵੀ ਪਿੰਡ, ਸ਼ਹਿਰ, ਕਸਬੇ ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਕਿਸੇ ਵੀ ਸਟੇਟ ਵਿੱਚ all over India shipping available ਹੈ। ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ ਵੱਡੇ ਆਰਡਰਸ ਦੇ ਵਿੱਚ, ਜਿਨ੍ਹਾਂ ਨੇ ਜ਼ਿਆਦਾ ਸੂਟਸ ਲੈਣੇ ਹੋਣ ਜਾਂ ਆਰਡਰ ਤੇ ਰੈਡੀ ਕਰਵਾਉਣੇ ਹੋਣ, ਕਸਟਮਾਈਜ਼ ਕਰਵਾਉਣੇ ਹੋਣ, ਹੈਂਡ ਵਰਕ ਕਰਵਾਉਣਾ ਹੋਵੇ, ਤੁਸੀਂ ਮਸ਼ੀਨ ਵਰਕ ਕਰਵਾਉਣਾ ਹੋਵੇ, ਤਾਂ ਸਾਡੇ ਤੁਸੀਂ ਬੁਟੀਕ ਵਾਲੇ ਜੋ ਗਰੁੱਪ ਹੈਗਾ ਬੁਟੀਕ ਸਟਾਈਲ ਸੂਟਸ, ਇਸ ਵਿੱਚ ਅਸੀਂ ਉਹ ਸੂਟਾਂ ਦੀ ਪੋਸਟ ਕਰਦੇ ਹਾਂ, ਉਹ ਸੂਟ ਤੁਸੀਂ ਜੁਆਇਨ ਕਰ ਸਕਦੇ ਹੋ ਜਾਂ ਕਿਸੇ ਵੀ ਤਰੀਕੇ ਦਾ ਸੂਟ ਰੈਡੀ ਕਰਵਾਉਣਾ ਹੋਵੇ ਸਾਡੇ ਕੋਲੋਂ ਕਰਵਾ ਸਕਦੇ ਹੋ। Thank you. Cash on delivery available ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ।